ਤੁਸੀਂ ਦੇਖ ਸਾਡੀ ਪ੍ਰੈਸ ਦੀ ਟੀਮ ਇਸ ਵੇਲੇ ਜੋ ਗੁਮਾਨਪੁਰ ਪੁੱਜੇ ਆ, ਜਿੱਥੇ ਜ਼ਿਲ੍ਹਾ ਪ੍ਰੀਸ਼ਦ ਦੀ ਔਰ ਬਲਾਕ ਸੰਪਤੀ ਦੀ ਵੋਟਿੰਗ ਹੋ ਰਹੀ ਆ। ਔਰ ਅਸੀਂ ਗੱਲ ਕਰਦੇ ਹਾਂ ਕਿ ਜੋ ਇਲੈਕਸ਼ਨ ਹੋ ਰਹੀ ਆ, ਇਹ ਇਮਾਨਦਾਰੀ ਨਾਲ ਹੋ ਰਹੀ ਜਾਂ ਇਹਦੇ ਬਾਰੇ ਕੀ ਕਹਿਣਾ ਤੁਸੀਂ ਸਰ?
ਇਹ ਸਭ ਬਿਲਕੁਲ ਇਮਾਨਦਾਰੀ ਨਾਲ, ਨਿਰਪੱਖ ਹੋ ਰਹੀ ਹੈ ਜੀ।
ਹਾਂਜੀ, ਤੇ ਸਵੇਰ ਦਾ ਕੋਈ ਕਿਸੇ ਤਰ੍ਹਾਂ ਦਿੱਕਤ ਨਹੀਂ ਆਈ ਸਰ ਜੀ?
ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ, ਨਾ ਨਾ, ਬਸ ਨਾਰਮਲ ਸਾਰਾ।
ਜੀ।
ਸਭ ਨਾਰਮਲ ਆ।
ਬੜੇ ਜਿਹੜੇ ਵੋਟਰ ਆਪਣੇ ਜੋ ਮਤਦਾਨ ਬੜੇ ਪਿਆਰ ਨਾਲ ਕਰ ਰਹੇ।
ਬਸ ਵਧੀਆ ਵਧੀਆ ਜੀ, ਬੜੇ ਬੜੇ ਪਿਆਰ ਨਾਲ, ਵਧੀਆ ਲੋਕ ਆ, ਅੱਛੇ ਲੋਕ, ਸਮਝਦਾਰ ਲੋਕ ਆ।
ਅੱਛਾ ਜੀ। ਤੇ ਤੁਸੀਂ ਇਹ ਇੱਕ ਮੈਸੇਜ ਕੀ ਦੇਣਾ ਅੱਜ ਇੱਕ ਦੇਣਾ ਵੀ
ਕਿ ਆਪਸ ਵਿੱਚ ਪਿਆਰ ਨਾਲ ਰਹੋ, ਵੋਟਾਂ ਪੈਂਦੀਆਂ ਰਹਿਣੀਆਂ, ਵੋਟਾਂ ਵੀ ਬਹੁਤ ਪਿਆਰ ਰੱਖੋ ਬਸ।
ਜੀ? ਤੁਹਾਡਾ ਸ਼ੁਭ ਨਾਮ ਕੀ ਹੈ ਜੀ?
ਕਸ਼ਮੀਰ ਸਿੰਘ ਜੀ।
ਹਾਂਜੀ, ਵੋਟਾਂ ਕਿਤਨਾ ਹੋ ਰਹੀਆਂ ਜੀ?
ਵੋਟ ਬਹੁਤ ਵਧੀਆ ਪੋਲਿੰਗ ਹੁੰਦੀ ਹੈ ਜੀ।
ਹਾਂਜੀ, ਕੋਈ ਲੜਾਈ ਝਗੜਾ ਤਾਂ ਨਹੀਂ ਹੋ ਰਿਹਾ?
ਹਾਂਜੀ, ਕੋਈ ਲੜਾਈ ਝਗੜਾ ਨਹੀਂ ਜੀ, ਬੜੇ ਪ੍ਰੇਮ ਨਾਲ ਜੀ ਵੋਟਾਂ ਪੈਣ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪ੍ਰੈਸ ਰਿਪੋਰਟਰ ਸਰਦਾਰ ਦਲਬੀਰ ਸਿੰਘ ਤੇ ਪਰਮਜੀਤ ਸਿੰਘ ਦਾ ਤਹਿ ਦਿਲੋਂ ਧੰਨਵਾਦ ਕਰਦਾ ਵਾਂ। ਅਸੀਂ ਇਹ ਵਿਸ਼ਵਾਸ ਦਿਵਾਉਂਦੇ ਆ ਕਿ ਆਮ ਆਦਮੀ ਪਾਰਟੀ ਸਰਕਾਰ ਇੱਕ ਅਮਨ ਪਸੰਦ ਸਰਕਾਰ ਆ। ਅਸੀਂ ਲੋਕਾਂ ਦੇ ਨਾਲ ਤਹਿ ਦਿਲੋਂ ਖੜਦੇ ਆ ਤੇ ਸ਼ਾਂਤੀ ਦੇ ਨਾਲ ਹੀ ਵੋਟਾਂ ਪੈ ਰਹੀਆਂ ਤੇ ਸ਼ਾਂਤੀ ਨਾਲ ਹੀ ਪਵਾਵਾਂਗੇ। ਹੁਣ ਤੱਕ ਤਕਰੀਬਨ 50% ਦੇ ਕਰੀਬਨ ਵੋਟਾਂ ਜਿਹੜੀਆਂ ਉਹ ਭੁਗਤ ਚੁੱਕੀਆਂ ਨੇ। ਜਿਨ੍ਹਾਂ ਨੇ ਕੰਮਾਂ ਕਾਰਾਂ ਤੇ ਜਾਣਾ ਵਾ, ਉਹ ਆਪਣੀਆਂ ਵੋਟਾਂ ਭੁਗਤਾ ਕੇ ਤੇ ਚਲੇ ਗਏ ਨੇ। ਬਾਕੀ ਜਿਹੜੀ ਆ ਰਹਿ ਗਈ ਆ, ਉਹ ਵੀ ਉਹ ਭੁਗਤ ਜਾਏਗੀ।
ਤੇ VOTING ਦਾ ਸਮਾਂ ਕਿੰਨੇ ਵਜੇ ਤੱਕ, ਕਿੰਨੇ ਤੋਂ ਕਿੰਨੇ ਤੱਕ?
ਸਵੇਰੇ 8:30 ਵਜੇ ਤੋਂ 4 ਵਜੇ ਤੱਕ।
ਤੇ ਉਸ ਤੋਂ ਬਾਅਦ ਪੂਰੇ ਡਿਟੇਲ ਦਾ ਜਿਹੜਾ ਆਪਾਂ ਵੇਰਵਾ ਜਿਹੜਾ ਕਿੰਨੀ ਭੁਗਤਾਨ ਕਿਹਨੂੰ ਹੈ, ਕਿੰਨੇ ਦੇ ਬਾਰੇ ਜਾਣਕਾਰੀ ਕਿਉਂ ਦਿੱਤੀ ਜਾਊਗੀ?
ਉਹ ਤੇ ਜੀ ਵੇਖੋ, ਪ੍ਰੋਜੈਕਟਿਵ ਅਫਸਰ ਤੇ ਡਿਪੈਂਡ ਕਰਦਾ ਵਾ। ਉਹ ਜਦੋਂ ਸਾਨੂੰ ਲਿਸਟਾਂ ਦੇਣਗੇ ਤਾਂ ਉਸ ਤੋਂ ਪਤਾ ਲੱਗੂਗਾ ਵੀ ਕਿੰਨੀ ਵੋਟ ਜਿਹੜੀ ਆ ਟੋਟਲ ਭੁਗਤਾਨ ਹੋ ਚੁੱਕੀ।
ਮੈਂ ਹਰਜੀਤ ਸਿੰਘ ਜੀ।
ਆ ਕਿੰਨੀ VOTING ਉਦੋਂ ਤੱਕ ਪਹੁੰਚ ਚੁੱਕੀ ਹੈ?
ਤੇ 554 ਕੁ ਵੋਟਾਂ ਦੀ ਪੋਲ ਹੋ ਗਈ ਆ ਜੀ ਤੇ 1700 ਦੇ 1800 ਦੇ ਕਰੀਬ ਪੋਲ ਹੋਏਗੀ। ਤੇ ਪਿੰਡ ਦੇ ਵਰਕਰ ਜਿਹੜੇ ਆ ਬੜੇ ਉਤਸ਼ਾਹ ਦੇ ਨਾਲ ਜਿਹੜੀ VOTING ਕਰਾ ਰਹੇ ਨੇ। ਜੋ ਸਟਾਫ ਆਇਆ, ਸਟਾਫ ਵੀ ਬੜੇ ਸੁਚੱਜੇ ਢੰਗ ਦੇ ਨਾਲ ਜਿਹੜੀ ਆ ਪੋਲਿੰਗ ਕਰਾ ਰਹੇ।
ਬੀਬੀ ਦੀ ਨਹੀਂ ਲੱਭਣ ਨਹੀਂ ਦੀ ਬੀਬੀ ਦੀ ਪਰਚੀ।
ਕੋਈ ਇਹੋ ਜਿਹਾ ਕੋਈ ਮਤਭੇਦ ਨਹੀਂ ਹੈਗਾ। ਜੋ ਪੋਲ ਆ, ਜੋ ਚੋਣ ਹੈ, ਬਹੁਤ ਤਰੀਕੇ ਦੇ ਨਾਲ ਵਧੀਆ ਹੋ ਰਹੀ ਹੈ ਜੀ।
ਹੁਣ ਮੈਂ ਭੇਜਤਾ ਘਰ ਨੂੰ, ਮੈਂ ਕਿਹਾ ਲੱਭ ਕੇ ਤੈਨੂੰ ਭੇਜ ਦਿੰਦੇ ਪਰਚੀ।
ਤੇ VOTING ਇਮਾਨਦਾਰੀ ਨਾਲ ਹੋ ਰਹੇ ਨੇ ਤੇ ਨਿਰਪੱਖ ਹੋ ਰਹੀ, ਕਿਸੇ ਤਰ੍ਹਾਂ ਦਾ ਕੋਈ ਪੱਖ?
ਹਾਂਜੀ ਹਾਂਜੀ, ਇਮਾਨਦਾਰੀ ਨਾਲ ਹੋ ਰਹੀ। ਨਹੀਂ ਨਹੀਂ ਨਹੀਂ, ਕੋਈ ਮਤਭੇਦ ਨਹੀਂ ਹੈਗਾ ਜੀ, ਕੋਈ ਕਿਸੇ ਨਾਲ ਕੋਈ ਲਾਗਤਬਾਜ਼ੀ ਨਹੀਂ, ਕੋਈ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਸਨ ਆਫ ਸਰਦੂਲ ਸਿੰਘ, ਪਿੰਡ ਗੁਮਾਨਪੁਰਾ।
ਹਾਂਜੀ।
ਅਸੀਂ ਬਹੁਤ ਇਮਾਨਦਾਰੀ ਨਾਲ ਇੱਥੇ ਵੋਟਾਂ ਕੱਟ ਰਹੇ ਹਾਂ ਤੇ ਬਹੁਤ ਇਮਾਨਦਾਰੀ ਨਾਲ ਵੋਟ ਪੈ ਰਹੀ, ਕੋਈ ਧੜੇਬਾਜ਼ੀ ਨਹੀਂ ਆ। ਆਪੋ ਆਪਣੇ ਇਮਾਨਦਾਰੀ ਨਾਲ ਵੋਟਾਂ ਪਾ ਰਹੇ ਜਾ ਕੇ।
ਬਹੁਤ ਵਧੀਆ ਭੁਗਤਾਨ ਹੋਇਆ ਜੀ, ਕਿਸੇ ਗੱਲ ਦੀ ਕੋਈ ਬਰਖਲਾਫੀ ਨਹੀਂ ਹੈਗੀ। ਬਹੁਤ ਸਹਿਮਤੀ ਨਾਲ ਚੱਲ ਰਿਹਾ ਜੀ ਸਾਰਾ, ਬੜਾ ਵਧੀਆ ਚੱਲ ਰਿਹਾ ਜੀ। ਇੱਕ ਦੂਜੇ ਦੇ ਪਿਆਰ ਨਾਲ ਸਾਰੇ ਕੁਝ ਸੁਭਾਗ ਨਾਲ ਕੰਮ ਚੱਲ ਰਿਹਾ ਸਾਰਾ ਜੀ।
ਤੁਸੀਂ ਦੇਖਿਆ ਨਾ, ਬਾਹਰ ਸੁਣਿਆ ਸੀ ਪਿੰਡਾਂ 'ਚ ਲੜਾਈ ਝਗੜਾ ਹੁੰਦਾ, ਪਰ ਉਹ ਸਿੱਖਣਾ ਤੇ ਜੇ ਗੁਮਾਨਪੁਰ ਪਿੰਡ ਆਓ, ਜਿੱਥੇ ਪਿਆਰ ਨਾਲ ਵੋਟਾਂ ਹੋ ਰਹੀਆਂ, ਪਿਆਰ ਦੇ ਨਾਲ ਆਪਣਾ ਵੋਟਾਂ ਦਾ ਭੁਗਤਾਨ ਕਰ ਰਿਹਾ। ਅਗਰ ਕੋਈ ਸਿੱਖਿਆ ਲੈਣੀ ਆ ਤਾਂ ਗੁਮਾਨਪੁਰੇ ਆ ਕੇ ਕਰੋ, ਪਿਆਰ ਦੇ ਨਾਲ ਜੋ ਆਪਣੀ VOTING ਜਿਹੜੀ ਆ ਮਤਭੇਦ ਤੋਂ ਬਗੈਰ ਆਪਣੀ VOTING ਦਾ ਮਤਭੇਦ ਜਿਹੜਾ ਆਪਣੀ VOTING ਦਾ ਭੁਗਤਾਨ ਕਰ ਰਹੇ ਨੇ ਔਰ ਕੀਤਾ ਜਾ ਰਿਹਾ। ਆਪਾਂ ਹੋਰ ਵੀ ਗੱਲ ਕਰਾਂਗੇ।
ਅੱਜ 14 ਤਰੀਕ ਨੂੰ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋ ਰਹੀਆਂ ਨੇ, ਜਿਹੜੀਆਂ ਕਿ ਬਹੁਤ ਅਮਨ ਅਮਾਨ ਤੇ ਸ਼ਾਂਤਮਈ ਹੋ ਰਹੀਆਂ ਨੇ।
ਬਗੈਰ ਮਤਭੇਦ ਤੋਂ ਹੋ ਰਹੀਆਂ ਨੇ। ਇੱਥੇ ਕੋਈ ਗੱਲਬਾਤ ਨਹੀਂ ਇਹੋ ਜੀ, ਬਿਲਕੁਲ ਵਧੀਆ ਸਿਸਟਮ ਚੱਲ ਰਿਹਾ ਵਾ। ਅਸੀਂ ਕਾਂਗਰਸ ਪਾਰਟੀ ਵੱਲੋਂ ਕੈਂਡੀਡੇਟ ਖਿਲਾਰਿਆ ਵਾ, ਜੋ ਕਿ ਕਿਸੇ ਗੱਲ ਦੀ ਕੋਈ ਇੱਥੇ ਅਜੇ ਤੱਕ ਕੋਈ ਨੁਕਤਾਚੀਨੀ, ਕੋਈ ਗੱਲਬਾਤ ਨਹੀਂ, ਬਿਲਕੁਲ ਸ਼ਾਂਤਮਈ ਜਿਹੜੀ ਪੋਲਿੰਗ ਹੋ ਰਹੀ ਆ ਤੇ ਲੋਕੀ ਬੜੇ ਉਤਸ਼ਾਹ ਨਾਲ ਵੋਟਾਂ ਪਾ ਰਹੇ ਆ ਤੇ ਲੋਕਾਂ 'ਚ ਬਹੁਤ ਉਤਸ਼ਾਹ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਚਾਇਤ ਦੇ ਖਾਸੇ ਤੋਂ ਸਾਡਾ ਜਿਹੜਾ ਜੁਡੀਸ਼ਨ ਦਾ ਏਰੀਆ, ਸਾਡਾ ਸਾਰਾ ਏਰੀਆ ਬਾਸਰਕੇ, ਗੁਮਾਨਪੁਰੇ, ਸੰਤ ਸਾਹਿਬ ਤੋਂ ਲੈ ਕੇ ਸਾਰਾ ਖਾਸੇ ਤੱਕ ਤੇ ਅਮਨ ਸ਼ਾਂਤੀ ਨਾਲ ਸਾਰੀਆਂ ਵੋਟਾਂ ਪੈ ਰਹੀਆਂ ਵਾ।
ਤੇ
ਕਿਸੇ ਵੀ ਸ਼ਰਾਰਤੀ ਅਨਸਰ ਨੂੰ ਕੋਈ ਵੀ ਸ਼ਰਾਰਤ ਨਹੀਂ ਕਦੀ ਦੇਣੀ ਜਾਊਗੀ, ਜਿਹੜਾ ਜਾਊਗਾ ਸਿੱਧਾ ਹੀ ਆਡੂਗਾ ਹਵਾਲਾਤ ਤੇ।
ਸਰ ਜੀ, ਜਿਹੜੇ ਲਾਅ ਆਰਡਰ ਨਾਲ ਵੋਟਿੰਗ ਹੋ ਰਹੀ ਹੈ, ਵੀ ਕਿਸੇ ਤਰ੍ਹਾਂ ਜੋ ਸ਼ਰਾਰਤ ਬੰਦਾ ਉਹ ਤੇ ਕੀ ਕੀ ਆਪਾਂ ਕਿਹੜੀ ਧਾਰਾ ਦੇ ਤਹਿਤ ਆਉਂਦੇ ਜੀ ਉਹਨਾਂ ਦੇ ਖਿਲਾਫ?
ਬਿਲਕੁਲ ਅਮਨ ਅਮਾਨ ਨਾਲ ਸ਼ਾਂਤੀ ਨਾਲ ਵੋਟਾਂ ਪੈ ਰਹੀਆਂ ਵਾ। ਕਿਤੇ ਵੀ ਕੋਈ ਲਾਅ ਐਂਡ ਆਰਡਰ ਨੂੰ ਡਿਸਟਰਬ ਕੀਤਾ ਨਹੀਂ ਜਾਣ ਦਊਗਾ, ਬਣਦੀ ਕਾਰਵਾਈ ਕੀਤੀ ਜਾਊਗੀ।
ਅਗਰ ਸ਼ਰਾਰਤੀ ਕੋਈ ਸ਼ਰਾਰਤੀ ਕਰਦਾ ਕੋਈ ਜੀ? Thanks ਜੀ।
126, 169 ਦੇ ਤਹਿਤ ਜਾਂ 70 ਦੇ ਤਹਿਤ, 70 ਦੇ ਤਹਿਤ ਸਿੱਧਾ ਹੀ ਹਵਾਲਾਤ ਦੇ ਵਿੱਚ।
ਇਹ ਆ ਪੰਜਾਬ ਪੁਲਿਸ ਦੇ ਅਫਸਰ ਗਏ ਆ, ਉਹ ਆਪਣੇ ਏਰੀਆ ਦੇ ਵਿੱਚ ਕਰ ਰਹੇ, ਕਵਰਿੰਗ ਕਰ ਰਹੇ ਵੀ ਕਿਸੇ ਤਰ੍ਹਾਂ ਦੀ ਕੋਈ ਗੜਬੜ ਤੇ ਨਹੀਂ ਹੋ ਰਹੀ। ਔਰ ਗੱਡੀ ਰੋਕ ਕੇ ਉਹਨਾਂ ਦੱਸਿਆ ਕਿ ਇਮਾਨਦਾਰੀ ਦੇ ਨਾਲ ਅਗਰ ਕੋਈ ਸ਼ਰਾਰਤੀ ਸ਼ਰਾਰਤ ਕਰੇਗਾ ਤਾਂ ਜੋ VOTING ਦਾ ਰੂਲਿੰਗ ਹੈ ਉਹਨੂੰ ਭੰਗ ਕਰਨ ਦੇ ਤਹਿਤ ਜਿਹੜੀ ਕਾਰਵਾਈ ਕੀਤੀ ਜਾਏਗੀ।